ਉਹਨਾਂ ਨੂੰ ਸਾਡੇ ਵਰਗੇ ਬੰਦੇ ਚਾਹੀਦੇ ਹੀ ਨਹੀਂ।
ਅੱਛਾ।
ਉਹਨਾਂ ਨੂੰ ਚਾਹੀਦੇ ਆ ਚਾਪਲੂਸ।
ਅੱਛਾ।
ਸੋ ਸਾਨੂੰ ਲੱਗਿਆ ਉਹਨਾਂ ਦੀ ਮੈਂਬਰਸ਼ਿਪ, ਉਹਨਾਂ ਦੇ ਧੜੇ, ਉਹਨਾਂ ਦੇ ਗੜੇ, ਉਹਨਾਂ ਨੂੰ ਮੁਬਾਰਕ।
ਹੂੰ।
ਹੁਣ ਕਰਨ ਕੰਮ।
ਕੋਈ ਨਸੀਹਤ ਦੇਣਾ ਚਾਹੋਗੇ?
ਕੋਈ ਨਸੀਹਤ ਨਹੀਂ, ਬੜੇ ਸਿਆਣੇ ਆ ਉਹ ਤੇ ਸਹੀ ਪਦ ਚਿੰਨ੍ਹਾਂ ਤੇ ਚੱਲ ਪਈ ਆ ਹੁਣ।
ਹੂੰ। ਹੂੰ।
ਬੀਜੇਪੀ ਵੀ ਦੇਸ਼ ਵਿੱਚ ਆਪਾਂ ਵੇਖ ਰਹੇ ਆ ਬਈ ਦਿਖਾਵਾ ਕਲਚਰ ਜ਼ਿਆਦਾ ਆ, ਗਰੀਬਾਂ ਦੀ ਬਾਂਹ ਨਹੀਂ ਫੜ ਰਹੇ।
ਹੂੰ।
ਉਹ ਗਰੀਬਾਂ ਵਿੱਚ ਵੀ ਫਰਕ ਕਰਨ ਲੱਗ ਗਏ ਆ ਵੀ ਆਹ ਗਰੀਬ ਫਲਾਨਾ ਆ ਤੇ ਆਹ ਗਰੀਬ ਫਲਾਨਾ ਆ, ਤੇ ਸਰਬੱਤ ਦੇ ਭਲੇ ਵਾਲੀ ਗੱਲ ਹੈ ਨਹੀਂ ਉਹਨਾਂ ਕੋਲ।
ਹੂੰ।
ਸੋ ਬੀਜੇਪੀ ਤੋਂ ਹੁਣ ਕੋਈ ਉਮੀਦਾਂ ਨਹੀਂ। ਖਾ ਪੀ ਕੇ ਮੌਜ ਮੌਜਾਂ ਕਰ ਲਈ।
ਕਿਉਂਕਿ akali dal ਬੀਜੇਪੀ ਸਰਕਾਰ ਦੀ ਤੁਸੀਂ ਵੀ ਉਦੋਂ ਵਿਧਾਇਕ ਸੀਗੇ।
ਮੌਜਾਂ ਨਹੀਂ, ਦੇਖੋ, ਇੱਕ ਵਿਧਾਇਕ ਤਾਂ ਮੈਨੂੰ ਪਬਲਿਕ ਨੇ ਬਣਾਇਆ ਸੀ, ਮੈਨੂੰ ਪਾਰਟੀ ਨੇ ਕੋਈ ਨੋਮੀਨੇਟ ਨਹੀਂ ਕੀਤਾ ਸੀ।
ਪਰ ਤੁਸੀਂ ਸੁਖਬੀਰ ਦੇ ਬੜੇ ਖਾਸ ਵੀ ਤਾਂ ਰਹੇ ਹੋ।
ਦੇਖੋ, ਇਹ ਤਾਂ ਹੁਣ ਤੁਸੀਂ ਗੱਲਾਂ ਕਰੋਗੇ। ਮੇਰਾ ਮੇਰਾ ਜਿਹੜਾ ਰਾਜਨੀਤੀ ਦਾ ਜੀਵਨ ਆ, ਮੈਂ ਬਤੌਰ ਵਿਧਾਇਕ ਚਾਹੇ ਸਰਕਾਰ ਵਿੱਚ ਵੀ ਰਿਹਾ, ਮੈਂ ਸਰਕਾਰ ਦੀਆਂ ਗਲਤ ਨੀਤੀਆਂ ਖਿਲਾਫ ਵਿਧਾਨ ਸਭਾ 'ਚ ਵੀ ਬੋਲਦਾ ਰਿਹਾ, ਜਿਹਦੇ ਕਰਕੇ ਕਈ ਵਾਰੀ ਮੈਨੂੰ ਸੇਕ ਵੀ ਝੱਲਣਾ ਪੈਂਦਾ ਸੀ।
ਹੂੰ। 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 ਹੂੰ।
ਮੈਂ ਆਮ ਲੋਕਾਂ ਦੀ ਗੱਲ, ਦਲਿਤ ਵਿਦਿਆਰਥੀਆਂ ਦੀ ਗੱਲ, ਕਿਸਾਨਾਂ ਦੀ ਗੱਲ, ਦੁਕਾਨਦਾਰਾਂ ਦੀ ਗੱਲ ਮੈਂ ਵਿਧਾਨ ਸਭਾ 'ਚ ਵੀ ਕਰਦਾ ਰਿਹਾ।
ਹੂੰ।
ਸੋ ਨਹੀਂ ਤਾਂ ਫਿਰ ਮੈਨੂੰ ਮੰਤਰੀ ਨਾ ਬਣਾਉਂਦੇ, ਉਹ ਮੰਤਰੀ ਤਾਂ ਬਣਾਉਂਦੇ ਰਹੇ ਉਹ।
ਮਤਲਬ ਮੰਤਰੀ ਤੁਹਾਨੂੰ akali dal ਵੇਲੇ ਇਸੇ ਕਰਕੇ ਨਹੀਂ ਬਣਾਇਆ, ਤੁਸੀਂ ਬੋਲਦੇ ਸੀ।
ਜੇ ਕਿਉਂਕਿ ਉਹਨਾਂ ਨੂੰ ਸਾਡੇ ਵਰਗੇ ਬੰਦੇ ਚਾਹੀਦੇ ਹੀ ਨਹੀਂ।
ਅੱਛਾ।
ਉਹਨਾਂ ਨੂੰ ਚਾਹੀਦੇ ਆ ਚਾਪਲੂਸ।
ਅੱਛਾ।
ਸੋ ਸਾਨੂੰ ਲੱਗਿਆ ਵੀ ਜੋ ਤੁਸੀਂ ਪੰਜਾਬ ਲਈ ਕੰਮ ਕਰਨਾ ਹੈ, ਲੋਕਾਂ ਲਈ ਕੰਮ ਕਰਨਾ ਹੈ, ਤਾਂ ਫਿਰ ਜਿਹੜੀ ਪਾਰਟੀ, ਜਿਹੜੀ ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ, ਉਹਦਾ ਸਾਥ ਦੇਣਾ ਚਾਹੀਦਾ।
ਹਾਂ। ਹੂੰ।
ਸੋ ਉਹ ਗੱਲ ਮਨ ਵਿੱਚ ਲਿਆ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੇ ਹਾਂ, ਮਦਦ ਕਰ ਰਹੇ ਹਾਂ। ਨਾਲੇ ਆਮ ਲੋਕਾਂ ਦੀ ਪਾਰਟੀ ਹੈ।
ਹੂੰ। ਨਹੀਂ, ਪਰ ਤੁਸੀਂ ਹੁਣ ਇਹੀ ਗੱਲ ਕਹੀ ਕਿ ਅਗਰ ਤੁਸੀਂ ਚਾਪਲੂਸੀ ਕਰਦੇ ਤੇ ਸ਼ਾਇਦ ਮੰਤਰੀ ਬਣਦੇ, ਕਿ ਇਹੀ ਤਾਂ ਨਹੀਂ ਹੈ ਨਤੀਜੇ ਜਿਹੜੇ ਸਾਹਮਣੇ ਆ ਰਹੇ ਕਿ ਇੱਕ ਵਿਰੋਧੀ ਤੇ ਧੜਾ ਬਣ ਗਿਆ, ਦੂਸਰੇ ਪਾਸੇ ਸੁਖਬੀਰ ਧੜਾ ਬਣ ਗਿਆ, ਹੁਣ ਦੋਵਾਂ ਨੇ ਭਰਤੀ ਵੀ ਸ਼ੁਰੂ ਕਰ ਲਈ akali dal ਨੂੰ ਲੈ ਕੇ, ਲੱਗ ਰਿਹਾ ਕਿ ਇਕੱਠੇ ਹੋ ਪਾਉਣਗੇ?
ਕਿ ਉਹਨਾਂ ਦੀ ਮੈਂਬਰਸ਼ਿਪ, ਉਹਨਾਂ ਦੇ ਧੜੇ, ਉਹਨਾਂ ਦੇ ਗੜੇ, ਉਹਨਾਂ ਨੂੰ ਮੁਬਾਰਕ।
ਹੂੰ।
ਹੁਣ ਕਰਨ ਕੰਮ।
ਕੋਈ ਨਸੀਹਤ ਦੇਣਾ ਚਾਹੋਗੇ?
ਕੋਈ ਨਸੀਹਤ ਨਹੀਂ, ਬੜੇ ਸਿਆਣੇ ਆ ਉਹ ਤੇ ਉਹਨਾਂ ਦੀ ਆਪਸੀ ਲੜਾਈ ਖਿੱਚੋਤਾਣ, ਇਹ ਖਿੱਚੋਤਾਣ 'ਚ ਫਸੇ ਆ ਵੱਡੇ ਵੱਡੇ ਬੰਦੇ, ਵੱਡੇ ਵੱਡੇ ਸਰਦਾਰ, ਤੇ ਆਪਾਂ ਤਾਂ ਭਾਈ ਆਮ ਲੋਕਾਂ ਲਈ ਕੰਮ ਕਰਨ ਵਾਲੇ ਲੋਕ ਆ।
ਹੂੰ।
ਆਪਾਂ ਕੰਮ ਕਰੀਏ ਪੰਜਾਬ ਲਈ।
ਹੂੰ।
ਸਹੀ ਪਦ ਚਿੰਨ੍ਹਾਂ ਤੇ ਚੱਲ ਪਈ ਆ ਹੁਣ।
ਹੂੰ।
ਬੀਜੇਪੀ ਵੀ ਦੇਸ਼ ਵਿੱਚ ਆਪਾਂ ਵੇਖ ਰਹੇ ਹਾਂ ਬਈ ਦਿਖਾਵਾ ਕਲਚਰ ਜ਼ਿਆਦਾ ਆ, ਗਰੀਬਾਂ ਦੀ ਬਾਂਹ ਨਹੀਂ ਫੜ ਰਹੇ।
ਹੂੰ।
ਉਹ ਗਰੀਬਾਂ ਵਿੱਚ ਵੀ ਫਰਕ ਕਰਨ ਲੱਗ ਗਏ ਆ ਵੀ ਆਹ ਗਰੀਬ ਫਲਾਨਾ ਆ ਤੇ ਆਹ ਗਰੀਬ ਫਲਾਨਾ ਆ, ਤੇ ਸਰਬੱਤ ਦੇ ਭਲੇ ਵਾਲੀ ਗੱਲ ਹੈ ਨਹੀਂ ਉਹਨਾਂ ਕੋਲ। ਸੋ ਬੀਜੇਪੀ ਤੋਂ ਹੁਣ ਕੋਈ ਉਮੀਦਾਂ ਨਹੀਂ ਦੇਸ਼ ਵਾਸੀਆਂ।
ਸਤਾਈ ਦੇ ਵਿੱਚ ਕਿਵੇਂ ਦੇਖ ਰਹੇ ਹੋ, akali dal ਬੀਜੇਪੀ ਗੱਠਜੋੜ ਹੋਊਗਾ? ਕਿਉਂਕਿ ਹਜੇ ਤਾਂ ਚਲੋ ਦੋ ਧਿਰਾਂ ਜਿਹੜੀਆਂ ਆਪਸ ਵਿੱਚ ਭਰਤੀ ਕਰਨ ਲੱਗੀਆਂ ਹੋਈਆਂ, ਔਰ ਜਿਹੜਾ ਕਿਤੇ ਨਾ ਕਿਤੇ ਬੀਜੇਪੀ ਹੈਵੀ ਹੁੰਦੀ ਨਜ਼ਰ ਆਵੇਗੀ, ਕਿਉਂਕਿ ਬੀਜੇਪੀ ਵੀ ਨੇ ਇਹ ਕਿਹਾ ਕਿ ਸਾਡਾ ਵੋਟ ਸ਼ੇਅਰ ਵਧਿਆ ਪੰਜਾਬ ਦੇ ਵਿੱਚ। ਤੇ ਪੰਜਾਬ ਦੇ ਕਿਵੇਂ ਦੇਖਦੇ ਹੋ? ਕਿਉਂਕਿ ਸਮਾਂ ਆਮ ਆਦਮੀ ਪਾਰਟੀ ਸਰਕਾਰ ਕੋਲ ਵੀ ਹੁਣ ਘੱਟ ਹੈ, ਸਿਰਫ ਦੋ ਹੀ ਸਾਲ ਨੇ। ਬੇਸ਼ੱਕ ਬਜਟ ਤੁਸੀਂ ਜ਼ਰੂਰ ਵੱਡਾ ਲਿਆਤਾ ਹੈ, ਦਾਅਵਾ ਜ਼ਰੂਰ ਕਰ ਦਿੱਤਾ ਗਿਆ, ਪਰ ਇਹ ਤੁਸੀਂ ਕਹਿ ਰਹੇ ਹੋ ਭਰ ਰਹੇ ਹੋ ਇਹਨੂੰ, ਤੇ ਭਰਨ 'ਚ ਸਮਾਂ ਘੱਟ ਹੈਗਾ ਹੈ, ਤੇ ਕਿਵੇਂ ਦੇਖਦੇ ਹੋ?
ਤੁਸੀਂ ਨਾ ਜਿੱਦਾਂ ਜਿੱਦਾਂ ਕਾਂਗਰਸੀ ਨਾ ਆਮ ਆਦਮੀ ਪਾਰਟੀ ਦੇ ਖਿਲਾਫ ਜਿੰਨਾ ਜ਼ਿਆਦਾ ਬੋਲਦੇ ਆ, ਇਹ ਸਮਝਿਆ ਕਰੋ ਵੀ ਇਹਦਾ ਮਤਲਬ ਕੰਮ ਹੋ ਰਿਹਾ, ਇਹਦਾ ਮਤਲਬ ਡਿਵੈਲਪਮੈਂਟ ਹੋ ਰਹੀ ਹੈ। ਜਿੰਨੀ ਉਹਨਾਂ ਨੂੰ ਤਕਲੀਫ ਹੋ ਰਹੀ ਹੈ ਨਾ ਕਾਂਗਰਸੀਆਂ ਨੂੰ, ਬੀਜੇਪੀ ਨੂੰ, ਇਹਦਾ ਮਤਲਬ ਥੱਲੇ ਗਰਾਊਂਡ ਤੇ ਅੱਛਾ ਕੰਮ ਹੋ ਰਿਹਾ।
ਮਤਲਬ ਵਿਰੋਧੀ ਧਿਰਾਂ ਨੂੰ ਤਕਲੀਫ
ਸੋ ਉਹ ਬੜੇ ਹੁਣ ਫੜਫੜਾ ਰਹੇ ਸਾਰੇ ਜਣੇ, ਉਹਨਾਂ ਨੂੰ ਪਚ ਰਹੀ ਨਹੀਂ ਗੱਲ ਵੀ ਯਾਰ ਇੰਨੇ ਕੰਮ ਹੋ ਰਹੇ ਆ।
ਹੂੰ
ਨਸ਼ੇ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਆ, ਯੁੱਧ ਨਸ਼ਿਆਂ ਵਿਰੁੱਧ, ਉਹਦੀ ਤਾਰੀਫ ਨਹੀਂ ਕਰ ਰਹੇ, ਕੁਝ ਨੁਕਸ ਕੱਢ ਰਹੇ।
ਪਰ ਉਹ ਕਹਿ ਰਹੇ ਕਿ
ਜੇ ਬਿਜਲੀ ਦਿੱਤੀ ਲੋਕਾਂ ਨੂੰ ਛੇ ਸੌ ਯੂਨਿਟ, ਉਹ 'ਚ ਵੀ ਨੁਕਸ ਕੱਢਦੇ ਸੀ। ਹੁਣ ਨੌਕਰੀਆਂ ਦਿੱਤੀਆਂ, ਤੁਹਾਨੂੰ ਪਤਾ ਆ ਕਾਂਗਰਸ ਵੇਲੇ, ਇਹਨਾਂ ਵੇਲੇ ਸਿਫਾਰਿਸ਼ ਸਿਸਟਮ ਸੀ, ਪਰਚੀ ਸਿਸਟਮ ਸੀ।
ਹੂੰ
ਅੱਜ ਇਮਾਨਦਾਰ ਤਰੀਕੇ ਨਾਲ, ਟਰਾਂਸਪੇਰੈਂਟ ਤਰੀਕੇ ਨਾਲ ਨੌਕਰੀ ਦਿੱਤੀ ਜਾ ਰਹੀ ਹੈ। ਹੁਣ ਇਸ ਗੱਲ ਦੀ ਤਾਰੀਫ ਨਹੀਂ ਕਰਨਗੇ ਕਦੀ, ਤਕਲੀਫ ਹੋ ਰਹੀ ਉਹਨਾਂ ਨੂੰ।
ਪਰ ਚਰਨਜੀਤ ਸਿੰਘ ਚੰਨੀ ਹਮੇਸ਼ਾ ਭਗਵ- ਭਗਵੰਤ ਮਾਨ ਤੇ ਨਿਸ਼ਾਨਾ ਸਾਧਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਚਾਹੇ ਕਿਸਾਨਾਂ ਦਾ ਮੁੱਦਾ ਹੋਵੇ, ਚਾਹੇ ਪੰਜਾਬ ਦਾ ਕੋਈ ਮੁੱਦਾ ਹੋਵੇ, ਹੁਣ ਨਸ਼ਿਆਂ ਨੂੰ ਲੈ ਕੇ ਵੀ ਪਿੱਛੇ ਉਹਨਾਂ ਨੇ ਸਟੇਟਮੈਂਟਾਂ ਦਿੱਤੀਆਂ ਸੀ, ਕਹਿ ਰਹੇ ਕਿ ਜਿੱਥੇ ਸਿਰਫ ਇੱਕ ਜਿਹੜੇ ਛੋਟੇ ਤਸਕਰ ਨੇ ਉਹਨਾਂ ਤੇ ਹੀ ਸਿਰਫ ਪੀਲਾ ਪੰਜਾ ਚੱਲ ਰਿਹਾ, ਵੱਡੇ ਤਸਕਰਾਂ ਦੇ ਤਾਂ ਕੁਝ ਹੁੰਦਾ ਹੀ ਨਹੀਂ ਪਿਆ।
ਦੇਖੋ, ਚੰਨੀ ਤਾਂ ਸ਼ਾਤਰ ਇਨਸਾਨ ਆ। ਚੰਨੀ ਨੇ ਤਾਂ ਜਲੰਧਰ ਦੇ ਲੋਕਾਂ ਨੂੰ ਚੂਨਾ ਲਾਤਾ, ਛੱਲਾ ਛੱਲਾ ਮੁੜ ਕੇ ਨਹੀਂ ਆਇਆ।
ਉਹ ਕਿਵੇਂ? ਉਹ ਕਿਵੇਂ ਲਾਇਆ?
ਹੁਣ ਦੇਖੋ, ਹੁਣ ਮੁੜ ਕੇ ਵੜਿਆ ਇੱਥੇ? ਹੁਣ ਕਿਸੇ ਦੇ ਦੁੱਖ ਸੁੱਖ 'ਚ ਕਿਤੇ ਆਏ ਹੋਣ ਮਿਸਟਰ ਚੰਨੀ। ਉਦੋਂ ਲੋਕਾਂ ਨੂੰ ਜਜ਼ਬਾਤੀ ਕਰਕੇ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਕੇ ਵੋਟਾਂ ਲੈ ਲਈਆਂ। ਹੁਣ ਤੂੰ ਕੌਣ ਤੇ ਹੁਣ ਮੈਂ ਕੌਣ, ਹੁਣ ਚੰਨੀ ਕਿੱਥੇ ਭਾਜੀ? ਇਦਾਂ ਹੀ ਬਾਹਰਲੇ ਬਾਹਰਲੇ ਬੰਦੇ ਜਿਹੜੇ ਹੁੰਦੇ ਇਦਾਂ ਹੀ ਕਰਦੇ।
ਪਿੱਛੇ ਕੁਛ
ਹੁਣ ਉਹਨਾਂ ਕੋਲ ਇੱਕੋ ਹੀ ਪਲੇਟਫਾਰਮ ਆ, ਸੋਸ਼ਲ ਮੀਡੀਆ ਤੇ ਜਾਓ ਤੇ ਵੱਡੇ ਬੰਦੇ ਦੀ ਦੇ ਖਿਲਾਫ ਗੱਲ ਕਰੋ ਤੇ ਸੋਸ਼ਲ ਮੀਡੀਆ ਤੇ ਸਪੇਸ ਲੈ ਲਓ।
ਹਾਂ ਹਾਂ ਉਹ ਤਾਂ ਕਹਿੰਦੇ ਮੈਨੂੰ ਸੰਸਦ 'ਚ ਵੀ ਨਹੀਂ ਬੋਲਣ ਦਿੱਤਾ, ਮੈਨੂੰ ਮੁੱਦੇ ਨਹੀਂ ਚੱਕਣ ਦਿੰਦੇ, ਮੈਨੂੰ ਸਮਾਂ ਘੱਟ ਮਿਲਦਾ ਹੈ।
ਹਾਂ, ਸੰਸ ਨਹੀਂ ਨਹੀਂ ਸੰਸਦ ਚ ਬੋਲੇ ਆ, ਬੋਲੇ ਅੰਮ੍ਰਿਤਪਾਲ, ਨਹੀਂ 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 ਬੋਲੇ ਅੰਮ੍ਰਿਤਪਾਲ ਦੇ ਵਾਸਤੇ ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਹੈ ਸੰਸਦ 'ਚ।
ਕਹਿੰਦੇ ਸਮਾਂ ਘੱਟ ਮਿਲਦਾ।
ਤੇ ਪਰ ਗੱਲ ਇਹ ਆ ਵੀ ਗਰੀਬਾਂ ਦਾ ਮੁੱਦਾ ਤਾਂ ਉਹਨਾਂ ਨੂੰ ਕੁਝ ਯਾਦ ਨਹੀਂ ਆਇਆ।
ਮਤਲਬ ਅੰਮ੍ਰਿਤਪਾਲ ਅੰਮ੍ਰਿਤਪਾਲ ਨੂੰ ਲੈ ਕੇ ਕਹਿਣਾ ਕੀ ਚਾਹੁੰਦੇ ਤੁਸੀਂ?
ਜਿਨ੍ਹਾਂ ਦੀਆਂ ਜਲੰਧਰ ਜਿਨ੍ਹਾਂ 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 ਲੋਕਾਂ ਦੀਆਂ, ਗਰੀਬ ਲੋਕਾਂ ਦੀਆਂ ਜਜ਼ਬਾਤੀ ਕਰਕੇ ਬਰਾਦਰੀ ਦੇ ਨਾਂ ਤੇ ਜਿਨ੍ਹਾਂ ਕੋਲੋਂ ਵੋਟਾਂ ਹਾਸਲ ਕੀਤੀਆਂ, ਉਹਨਾਂ ਦਾ ਪਤਾ ਲੈਣ ਨਹੀਂ ਆਏ।
ਉਹ ਖੁੱਲ੍ਹ ਕੇ ਗੱਲ ਕਰੋ। ਹੂੰ
ਉਹਨਾਂ ਵਾਸਤੇ ਕਦੀ ਕੋਈ, ਚਲੋ ਉਹ ਸਾਰੇ ਲੋਕ ਜਾਣਦੇ ਆ।
ਨਹੀਂ, ਪਰ ਅੰਮ੍ਰਿਤਪਾਲ ਵਾਲਾ ਕੀ ਮੈਟਰ ਹੈ, ਉਹ ਤਾਂ ਦੱਸੋ।
ਤੁਸੀਂ ਦੇਖੋ ਤੁਸੀਂ ਦੇਖੋ ਇੱਕ ਐਮਪੀ ਹੋਵੇ ਤੁਹਾਡਾ, ਸੰਸਦ ਤੁਹਾਡਾ ਲੋਕਲ ਸੰਸਦ ਹੋਵੇ, ਉਹ ਹਾਜ਼ਰ ਹੀ ਨਾ ਹੋਵੇ ਤੁਹਾਡੇ ਘਰ 'ਚ, ਤੁਹਾਡੇ ਜਲੰਧਰ ਲੋਕ ਸਭਾ ਹਲਕੇ 'ਚ, ਤੇ ਫਿਰ ਕੀ ਉਹਦਾ ਫਾਇਦਾ ਕੀ ਆ ਦੱਸੋ?
ਹੂੰ ਹੂੰ ਹਾਂ ਉਹ ਕਹਿੰਦੇ ਕਿ ਮੈਨੂੰ ਉੱਥੇ ਜਾਣਾ ਪੈਂਦਾ ਹੈਗਾ, ਜਿੱਦਾਂ ਇੱਥੇ ਸਦਨ ਚੱਲਦਾ ਉੱਥੇ ਵੀ ਚੱਲਦਾ।
ਕਿੰਨੇ ਦਿਨ? ਸਾਰੇ ਸਦਨ ਤਾਂ ਸਾਰਿਆਂ ਨੂੰ ਜਾਣਾ ਪੈਂਦਾ, ਇਕੱਲੇ ਉਹਨਾਂ ਨੂੰ ਜਾਣਾ ਪੈਂਦਾ? ਸਦਨ ਕਿੰਨੇ ਦਿਨ ਚੱਲਦਾ?
ਲੇਕਿਨ ਲੇਕਿਨ ਅੰਮ੍ਰਿਤਪਾਲ ਵਾਲਾ ਅੰਮ੍ਰਿਤ
ਸਦਨ ਦੇ ਸਦਨ ਸਦਨ ਦੇ ਵਿੱਚ ਦੱਸੋ ਕਿਹੜੀ ਜਲੰਧਰ ਦੀ ਮੰਗ ਉਹਨਾਂ ਨੇ ਉਠਾਈ ਹੈ?
ਅੰਮ੍ਰਿਤਪਾਲ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਕੱਲ ਨੌਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਵਿਖੇ ਪੰਜ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ, ਉਹਨਾਂ ਵੱਲੋਂ ਉੱਥੇ ਮੀਟਿੰਗ ਕੀਤੀ ਗਈ, ਭਰਤੀ ਅਭਿਆਨ ਸ਼ੁਰੂ ਕੀਤਾ ਗਿਆ akali dal ਨੂੰ ਮੁੜ ਤੋਂ ਮਜ਼ਬੂਤ ਕਰਨ ਲਈ। ਬੀਬੀ ਜੀ ਨੂੰ ਪੁੱਛਿਆ, ਬੀਬੀ ਜੀ ਕਹਿੰਦੇ ਕਿ sukhbir badal ਆਪਣਾ ਕਰ ਰਹੇ, ਅਸੀਂ ਆਪਣਾ ਕਰ ਰਹੇ ਹਾਂ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਕਿ ਇਹ ਇਕਜੁੱਟ ਹੋ ਪਾਊਗੇ ਕਿ ਨਹੀਂ, ਕਹਿੰਦੇ ਜੋ ਅਕਾਲ ਤਖਤ ਸਾਹਿਬ ਦਾ ਹੁਕਮ ਹੋਏਗਾ ਉਹੀ ਅਸੀਂ ਮੰਨਾਂਗੇ। ਲੱਗ ਰਿਹਾ ਕਿ ਰੱਬ ਦੀ ਕਿਰਪਾ ਹੋਏਗੀ ਇਹਨਾਂ ਤੇ?
ਇਹ ਤਾਂ ਰੱਬ ਹੀ ਜਾਣਦਾ,
akali dal ਬਾਰੇ ਤੁਸੀਂ ਜ਼ਿਆਦਾ ਜਾਣਦੇ ਹੋ, ਪਰ ਤੁਸੀਂ ਤਾਂ ਕਲੋਜ਼ ਰਹੇ ਹੋ।
ਰੱਬ ਹੀ ਜਾਣਦਾ ਬਸ। ਹਰ ਚੀਜ਼ ਲਈ ਉਹ ਪਰਮਾਤਮਾ ਜਾਣਦਾ। ਭਵਿੱਖ ਤਾਂ ਕਿਸੇ ਨੇ ਪੜ੍ਹਿਆ ਨਹੀਂ, ਭਵਿੱਖ ਬਾਰੇ ਤਾਂ ਉਹ ਪਰਮਾਤਮਾ ਪਰਮੇਸ਼ਵਰ ਅਕਾਲ ਪੁਰਖ ਉਹਨਾਂ ਤੇ।
ਪਰ ਜਿਹੜੇ ਦੋ ਧੜਿਆਂ 'ਚ ਟਸਰ ਹੈ ਕਿ ਖਤਮ ਹੁੰਦੀ ਨਜ਼ਰ ਆਊਗੀ?
ਲੱਗਦੀ ਤਾਂ ਨਹੀਂ, ਲੱਗਦੀ ਨਹੀਂ।
ਮਤਲਬ ਇਕਜੁੱਟ ਹੁੰਦਾ ਨਜ਼ਰ ਨਹੀਂ ਆਉਂਦਾ akali dal.
ਹਾਲੇ ਤਾਂ ਲੋਕ ਵੀ, ਤੁਸੀਂ ਲੋਕਾਂ ਨੂੰ ਪੁੱਛ ਕੇ ਦੇਖ ਲਓ, ਲੋਕੀ ਕਹਿੰਦੇ ਨੇ।
ਕੁਛ ਸੁਨੇ- ਸੁਨੇਹਾ ਦੇਣਾ ਚਾਹੋਗੇ sukhbir badal ਜਾਂ ਬੀਬੀ ਜੀ ਨੂੰ?
ਮੈਂ ਲੋਕਾਂ ਨੂੰ ਸੁਨੇਹਾ ਦੇ ਸਕਦਾ, ਪੰਜਾਬ ਦੇ ਲੋਕਾਂ
ਜੀ।
ਮੇਰੀ ਇਹ ਸਨਮਰ ਬੇਨਤੀ ਹੈ ਕਿ ਕਾਂਗਰਸ ਨੂੰ ਲੋਕਾਂ ਨੇ ਬੜਾ ਲੰਬਾ ਸਮਾਂ ਰਾਜ ਕਰਾਇਆ।
ਹੂੰ
ਕਾਂਗਰਸ ਨੇ ਕਰਪਸ਼ਨ ਦਾ ਕਲਚਰ, ਭਾਈ ਭਤੀਜਾਵਾਦ ਦਾ, ਪਰਿਵਾਰਵਾਦ ਦਾ ਕਲਚਰ ਲੈ ਕੇ,
ਹੂੰ
ਬੀਜੇਪੀ akali dal ਸੱਤਾ 'ਚ ਰਿਹਾ,
ਹੂੰ
ਉਹਨੇ ਇੱਕ ਆਪਣੀ ਖੇਤਰੀ ਪਾਰਟੀ ਵਾਲਾ ਰੋਲ ਅਦਾ ਨਹੀਂ ਕੀਤਾ। ਉਹ ਵੀ ਲੋਕਾਂ ਦੇ ਕੰਮਾਂ ਤੋਂ, ਲੋਕਾਂ ਦੇ ਫਰਜ਼ਾਂ ਤੋਂ ਪਿੱਛੇ ਹਟ।
ਹੂੰ
ਆਮ ਆਦਮੀ ਪਾਰਟੀ ਆਮ ਪਰਿਵਾਰਾਂ ਵਿੱਚੋਂ, ਆਮ ਲੋਕਾਂ ਵਿੱਚੋਂ ਬਣੀ ਹੈ ਤੇ ਤਿੰਨ ਸਾਲ 'ਚ ਹੀ ਬੜੇ ਇਤਿਹਾਸਕ ਤੇ ਕ੍ਰਾਂਤੀਕਾਰੀ ਕੰਮ ਕੀਤੇ ਹੈ।
ਹੂੰ
ਜ਼ੀਰੋ ਟੋਲਰੈਂਸ ਔਨ ਕਰਪਸ਼ਨ, ਨਸ਼ਿਆਂ ਦੇ ਖਿਲਾਫ ਯੁੱਧ, ਆਮ ਲੋਕਾਂ ਨੂੰ ਸਹੂਲਤਾਂ ਬਿਜਲੀ ਦੀਆਂ, ਪਾਣੀ ਦੀਆਂ, ਸੜਕਾਂ ਦੀਆਂ, ਸਕੂਲਾਂ ਦੀਆਂ।
ਹੂੰ ਹੂੰ
ਸਭ ਤੋਂ ਵੱਡੀ ਕਿਸੇ ਵੀ ਵਰਗ ਲਈ, ਕਿਸੇ ਪਰਿਵਾਰ ਲਈ ਸਭ ਤੋਂ ਵੱਡੀ ਲੋੜ ਹੈ ਪੜ੍ਹਾਈ।
ਹੂੰ
ਕੁਆਲਿਟੀ ਐਜੂਕੇਸ਼ਨ ਵਾਸਤੇ ਜੋ ਆਮ ਆਦਮੀ ਜੋ ਜੋ ਆਮ ਆਦਮੀ ਪਾਰਟੀ ਨੇ ਸਕੂਲ ਆਫ ਐਮੀਨੈਂਸ ਬਣਾਏ ਆ, ਜਿਹੜੇ ਕਨਵੈਂਟ ਸਕੂਲਾਂ ਦਾ ਮੁਕਾਬਲਾ ਕਰਦੇ, ਬਲਕਿ ਅੱਗੇ ਉਹਨਾਂ ਤੋਂ।
ਮਤਲਬ ਪਿਛਲੀ ਦੋ ਸਰਕਾਰਾਂ ਨੇ ਸਰਕਾਰ, ਤੁਸੀਂ ਕਹਿਣਾ ਚਾਹੁੰਦੇ ਕੁਛ ਨਹੀਂ ਕੀਤਾ। ਹੂੰ ਹੂੰ
ਸੋ ਮੈਂ ਇਹ ਕਹੂੰਗਾ ਲੋਕਾਂ ਨੂੰ ਕਿ ਤੁਸੀਂ ਛੱਡੋ ਇਹ ਕੀ ਬਿਆਨਬਾਜ਼ੀਆਂ ਕਰਦੇ ਆ, ਤੁਹਾਨੂੰ ਕਿਹੜੇ ਇਸ਼ੂਆਂ ਵਿੱਚ ਉਲਝਾ ਲੈਂਦੇ ਆ। ਇਹ ਹੁਣ ਸਾਰੇ ਧੜੇ ਨਾ ਲੋਕਾਂ ਨੂੰ ਇਸ਼ੂਆਂ ਵਿੱਚ ਉਲਝਾਉਣ ਦੀ ਕੋਸ਼ਿਸ਼ ਕਰਦੇ।
ਪਰ ਤੁਸੀਂ ਇਸ਼ੂ ਵਿੱਚ ਨਾ ਉਲਝੋ। ਤੁਸੀਂ ਪੰਜਾਬ ਦੇ ਭਾਈਚਾਰਕ ਸਾਂਝ, ਪੰਜਾਬ ਦੀ ਡਿਵੈਲਪਮੈਂਟ ਤੇ ਤਰੱਕੀ ਵੱਲ ਜਾਓ, ਜਿਹੜੀ ਆਮ ਆਦਮੀ ਪਾਰਟੀ ਹੀ ਸੁਨਿਸ਼ਚਿਤ ਕਰਦੀ ਹੈ।
ਬਿਲਕੁਲ, ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ Pawan Kumar Tinu. ਇਹਨਾਂ ਨੇ ਕਿਹਾ ਕਿ akali dal ਮੁੜ ਤੋਂ ਇਕਜੁੱਟ ਹੁੰਦਾ ਨਜ਼ਰ ਨਹੀਂ ਆਏਗਾ, ਬਹੁਤ ਸੀ ਕਮੀਆਂ ਨੇ ਔਰ ਚਮਚਾਗਿਰੀ ਜ਼ਰੂਰ ਚੱਲਦੀ ਸੀ ਉਸ ਪਾਰਟੀ 'ਚ। ਦੂਸਰੇ ਪਾਸੇ ਕਿਹਾ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਲਈ ਕੰਮ ਕਰ ਰਹੀ ਹੈ ਔਰ ਉਹਦਾ ਨਤੀਜਾ ਵੀ ਤੁਹਾਨੂੰ ਜਲਦ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ, ਕਿਉਂਕਿ ਕਹਿ ਰਹੇ ਕਿ ਕਾਂਗਰਸ ਜਾਂ akali dal ਜਦੋਂ ਸਰਕਾਰ ਸੀ ਉਹ ਕਰਜ਼ਾ ਛੱਡ ਕੇ ਗਈ ਸੀ, ਅਸੀਂ ਕਰਜ਼ਾ ਲਾਉਣ ਦੀ ਤਿਆਰੀ 'ਚ ਹੈ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਤਰੁਣ ਸ਼ਰਮਾ ਦੇ ਨਾਲ ਦਵਿੰਦਰ ਕੁਮਾਰ, ਜਲੰਧਰ।